ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅਜਿਹਾ ਪਰੌਂਠਾ ਬਣਾਉਣ ਲੱਗੇ ਹਾਂ ਜਿਹਦੇ ਵਿੱਚ ਨਾ ਆਪਾਂ ਨੇ ਆਲੂ ਉਬਾਲਣੇ ਨੇ। ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਲੂ ਪਰੌਂਠਾ ਬਣਾ ਸਕਦੇ ਹਾਂ। ਹਾਂਜੀ, ਦੇਖੋ, ਮੈਂ ਇੱਕ ਆਲੂ ਲੈਤਾ, ਉਹਨੂੰ ਮੈਂ ਕੱਦੂਕਸ ਕਰਕੇ ਥੋੜਾ ਪਾਣੀ ਪਾ ਕੇ ਇਸ ਤਰੀਕੇ ਨਾਲ ਉਬਾਲ ਲਿਆ। ਹਾਂਜੀ, ਹੁਣ ਆਪਾਂ ਚੰਗੇ ਤਰੀਕੇ ਨਾਲ ਉਸ ਆਲੂ ਦਾ ਪਾਣੀ ਨਿਕਾਲ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਸੁਕਾ ਲਾਂਗੇ। ਥੋੜਾ ਜਿਹਾ ਧਨੀਆ ਪਾ ਲਾਂਗੇ, ਥੋੜੀ ਲਾਲ ਮਿਰਚ, ਥੋੜਾ ਨਮਕ ਪਾ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਇੱਕ ਪਿੰਚ ਚਿੱਲੀ ਫਲੈਕਸ ਪਾਵਾਂਗੇ। ਹਾਂਜੀ, ਇਹਦੇ ਉੱਪਰ ਆਪਾਂ ਹੁਣ ਥੋੜੀ ਟੋਮੈਟੋ ਸੌਸ ਲਗਾ ਦਾਂਗੇ। ਹਾਂਜੀ, ਆਪਾਂ ਆਲੂਆਂ ਦੇ ਵਿੱਚ ਦੂਸਰੀ ਚੀਜ਼ ਐਡ ਕਰਾਂਗੇ, ਪਿਆਜ਼ ਤੇ ਹਰੀ ਮਿਰਚ। ਆਪਾਂ ਇਹਨੂੰ ਥੋੜਾ ਗ੍ਰਾਈਂਡ ਕਰ ਲਾਂਗੇ। ਹਾਂਜੀ, ਹੁਣ ਆਪਾਂ ਪਿਆਜ਼ ਤੇ ਹਰੀ ਮਿਰਚ ਨੂੰ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ। ਹਾਂਜੀ, ਜਿਹੜਾ ਬੈਟਰ ਹੈ ਉਹਨੂੰ ਆਪਾਂ ਪਰੌਂਠੇ ਦੇ ਉੱਪਰ ਫੈਲਾ ਲਾਂਗੇ। ਹਾਂਜੀ, ਹੁਣ ਤਵਾ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਹੈ। ਆਪਾਂ ਨੇ ਹੁਣ ਇਹਨੂੰ ਤਵੇ ਦੇ ਉੱਪਰ ਪਾ ਦਿੱਤਾ ਰੜਨ ਲਈ। ਥੋੜਾ ਥੋੜਾ ਘਿਓ ਇਹਦੀ ਸਾਈਡਾਂ ਦੇ ਉੱਪਰ ਲਗਾ ਦਾਂਗੇ। ਆਪਾਂ ਇਹਨੂੰ ਪਲਟ ਦਾਂਗੇ। ਆਪਾਂ ਇਹਦੀ ਇਸ ਸਾਈਡ ਦੇ ਵਿੱਚ ਘਿਓ ਲਗਾ ਦਾਂਗੇ। ਅਗਲੀ ਆਪਾਂ ਇੱਕ ਰੋਟੀ ਇਹਦੇ ਉੱਪਰ ਫੋਲਡ ਕਰ ਦਾਂਗੇ। ਇਹਨੂੰ ਪੱਕਣ ਲਈ ਪਾ ਦਾਂਗੇ ਤਵੇ ਦੇ ਉੱਪਰ। ਚੰਗੇ ਤਰੀਕੇ ਦੇ ਨਾਲ ਇਹਨੂੰ ਦੇਸੀ ਘਿਓ ਲਗਾ ਦਾਂਗੇ। ਹਾਂਜੀ, ਹੁਣ ਦੇਖੋ, ਆਪਣਾ ਆਲੂ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ। ਇਹ ਬਿਲਕੁਲ ਉਸੇ ਆਲੂ ਪਰੌਂਠੇ ਦੀ ਤਰ੍ਹਾਂ ਬਣੇਗਾ ਜਿਸ ਤਰੀਕੇ ਨਾਲ ਆਪਾਂ ਦੂਸਰਾ ਬਣਾਉਣੇ ਆ। ਬਹੁਤ ਹੀ ਟੇਸਟੀ ਤੇ ਕਰੰਚੀ ਬਣੇਗਾ। ਹਾਂਜੀ, ਦੇਖੋ ਕਿੰਨਾ ਵਧੀਆ ਪਰੌਂਠਾ ਬਣਿਆ ਆਪਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ।